ਬੇਸਿਕ ਇੰਗਲਿਸ਼ ਫਾਰ ਟਰੱਕ ਡਰਾਈਵਰਸ ਟਰੱਕ ਡਰਾਈਵਰਾਂ ਲਈ ਮੁੱਢਲੀ ਅੰਗਰੇਜ਼ੀ ਤੁਸੀਂ ਕਿੱਥੋਂ ਆ ਰਹੇ ਹੋ ਵੇਅਰ ਆਰ ਯੂ ਕਮਿੰਗ ਫਰਮ ਤੂੰ ਕਿੱਥੇ ਜਾ ਰਿਹਾ ਹੈ ਵੇਅਰ ਆਰ ਯੂ ਗੋਇੰਗ ਤੁਸੀਂ ਆਪਣੇ ਟ੍ਰੇਲਰ ਵਿੱਚ ਕੀ ਲੈ ਕੇ ਜਾ ਰਹੇ ਹੋ ਵਾਟ ਆਰ ਯੂ ਕੈਰੀਇੰਗ ਇਨ ਯੂਅਰ ਟ੍ਰੇਲਰ ਤੁਸੀਂ ਕਿੰਨੇ ਘੰਟੇ ਸੌਂਦੇ ਹੋ ਹਾਊ ਮੈਨੀ ਆਵਰਸ ਹੈਵ ਯੂ ਸਲੈਪਟ ਕੀ ਤੁਹਾਡੇ ਕੋਲ ਲੜੀਂਦੇ ਸੁਰੱਖਿਆ ਉਪਕਰਨ ਹਨ ਡੂ ਯੂ ਹੈਵ ਦਾ ਰਿਕੁਆਇਰਡ ਸੇਫਟੀ ਇਕਵਿਪਮੈਂਟ ਕੀ ਮੈਂ ਜਾਂਚ ਕਰਵਾ ਸਕਦਾ ਹਾਂ ਕੈਨ ਆਈ ਪਰਫਾਰਮ ਐਨ ਇਨਸਪੈਕਸ਼ਨ ਬੇਸਿਕ ਇੰਗਲਿਸ਼ ਫਾਰ ਟਰੱਕ ਡਰਾਈਵਰਸ ਟਰੱਕ ਡਰਾਈਵਰਾਂ ਲਈ ਮੁੱਢਲੀ ਅੰਗਰੇਜ਼ੀ ਕੀ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਅਰੀਜ਼ੋਨਾ ਕਿਵੇਂ ਜਾਣਾ ਹੈ ਕੁਡ ਯੂ ਟੈਲ ਮੀ ਹਾਊ ਟੂ ਗੈਟ ਟੂ ਅਰੀਜ਼ੋਨਾ ਕਿੰਨੀ ਦੂਰ ਹੈ ਹਾਊ ਫਾਰ ਇਜ਼ ਇਟ ਸਭ ਤੋਂ ਨੇੜੇ ਦਾ ਪੈਟਰੋਲ ਸਟੇਸ਼ਨ ਕਿੱਥੇ ਹੈ ਵੇਅਰ ਇਜ਼ ਦਾ ਨੀਅਰੈਸਟ ਗੈਸ ਸਟੇਸ਼ਨ ਤੁਹਾਡੀ ਲੌਗ ਬੁੱਕ ਕਿੱਥੇ ਹੈ ਵੇਅਰ ਇਜ਼ ਯੂਅਰ ਲੌਗ ਬੁੱਕ ਇਹ ਮੇਰੀ ਲੌਗ ਬੁੱਕ ਹੈ ਹੇਅਰ ਇਜ਼ ਮਾਈ ਲੌਗ ਬੁੱਕ ਮੈਂ ਪਮਾਨੇ ਤੇ ਅੱਗੇ ਵੱਧ ਰਿਹਾ ਹਾਂ ਆਈ ਏਮ ਪੁੱਲਿੰਗ ਓਵਰ ਟੂ ਦਾ ਸਕੇਲ